ਦੇ ਦਰਮਿਆਨ ਬਰਿੰਦਰ ਸਿੰਘ ਉਰਫ ਨੰਦਾ ਪੁੱਤਰ ਫਕੀਰ ਸਿੰਘ ਵਾਸੀ ਮਾੜੀ ਮੇਗਾ, ਇਹਦਾ ਮੈਡੀਕਲ ਸਟੋਰ ਦੇ ਉੱਤੇ ਦੋ ਅਣਪਛਾਤੇ ਮੋਟਰਸਾਈਕਲ ਵਾਲੇ ਆਏ ਸੀਗੇ। ਉਹਨਾਂ ਨੇ ਇਹ ਬਾਹਰੋਂ ਅ, ਕਿਸੇ ਕੰਮ ਆਇਆ ਸੀਗਾ ਔਰ ਅੰਦਰ ਆਪਣੀ ਦੁਕਾਨ ਦੇ ਵਿੱਚ ਜਾ ਰਿਹਾ ਸੀਗਾ। ਉਹ ਬਾਹਰੋਂ ਮੋਟਰਸਾਈਕਲ ਵਾਲਿਆਂ ਨੇ ਇੱਕ ਗੋਲੀ ਮਾਰੀ ਜੋ ਇਹਦੇ ਖੱਬੀ ਲੱਤ ਦੇ ਉੱਤੇ ਲੱਗੀ ਹੈ ਔਰ ਉਹ ਬੰਦੇ ਗੋਲੀ ਮਾਰ ਕੇ ਜਿਹੜੇ ਅਣਪਛਾਤੇ ਆ ਫਰਾਰ ਹੋ ਗਏ ਨੇ। ਪੁਲਿਸ ਨੂੰ ਜਦੋਂ ਪਤਾ ਲੱਗਾ, ਇਹਨੂੰ ਇੱਥੇ ਆਨੰਦ ਹਸਪੀਟਲ ਲੈ ਕੇ ਆਏ ਆ, ਜਿੱਥੇ ਉਹਦਾ ਇਲਾਜ ਚੱਲ ਰਿਹਾ ਹੈ ਔਰ ਇਹਨਾਂ ਨੂੰ ਜਿਹੜਾ ਦੋਸ਼ੀਆਂ ਨੂੰ ਫੜਨ ਲਈ ਸੀਸੀਟੀਵੀ ਕੈਮਰੇ ਤੇ ਹੋਰ ਜਿਹੜੇ ਵੀ ਸਾਡੇ ਸੋਰਸ ਆ, ਉਹਦੀ ਮਦਦ ਲਈ ਜਾ ਰਹੀ ਹੈ।
ਸਰ, ਅ, ਪਰਿਵਾਰ ਦੇ ਮੁਤਾਬਕ ਪਹਿਲਾਂ ਵੀ ਕੁਝ ਮਹੀਨੇ ਜਿਹੜਾ ਹਮਲਾ ਹੋਇਆ ਸੀਗਾ, ਉਦੋਂ ਵੀ ਤਕਰੀਬਨ ਛੇ ਗੋਲੀਆਂ ਜਿਹੜਾ ਸ਼ਟਰ ਤੇ ਮਾਰੀਆਂ ਸੀਗੀਆਂ। ਨਾ ਕੋਈ ਥ੍ਰੈਟ ਕਾਲ ਆ, ਪਰ ਮਾਮਲਾ ਦਰਜ ਹੋਇਆ, ਪਰ ਅਜੇ ਤੱਕ ਮੁਲਜ਼ਮ ਨਹੀਂ ਫੜੇ ਗਏ।
ਹਾਂ, ਉਹਦੇ ਸੰਬੰਧ ਵਿੱਚ ਐਫ ਆਈ ਆਰ ਦਰਜ ਹੋਈ ਹੈ ਔਰ ਉਹਦੇ ਉਸ ਜਿਹੜਾ ਬੈਕਗ੍ਰਾਉਂਡ ਸੀਗੀ, ਉਸ ਚੀਜ਼ ਨੂੰ ਵੀ ਅਸੀਂ ਧਿਆਨ 'ਚ ਰੱਖ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਹੁਣ ਜਿਵੇਂ ਮੰਨ ਲਓ ਵੀ ਪਰਿਵਾਰ ਦਾ ਉਹ ਨੌਜਵਾਨ ਆ, ਉਹਨੂੰ ਜਾਨ ਮਾਲ ਦਾ ਉਹਦੇ ਪਰਿਵਾਰ ਨੂੰ ਵੀ ਹੋ ਸਕਦਾ ਖਤਰਾ ਹੋਵੇ, ਕੋਈ ਸਰ ਸਿਕਿਉਰਿਟੀ ਵਗੈਰਾ ਲਈ ਕੋਈ ਪ੍ਰਬੰਧ?
ਬਿਲਕੁਲ ਜੀ, ਉਹ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜੋ ਵੀ ਸਿਕਿਉਰਿਟੀ ਦਾ ਪ੍ਰਬੰਧ ਹੋਇਆ ਉਹ ਕਰਾਂਗੇ ਜੀ।
ਠੀਕ। ਕੀ ਨਾਮ ਮੈਡੀਕਲ ਸਟੋਰ ਦਾ?
ਇਹ ਬਾਬਾ ਦੀਪ ਸਿੰਘ ਮੈਡੀਕਲ ਸਟੋਰ ਜੀ।
ਤੇ ਕੀ ਗੱਲ ਕੀ ਹੋਈ, ਕਦੋਂ ਕੁ ਦੀ ਵਾਰਦਾਤ ਹੈ ਜਿਹੜੀ ਗੋਲੀਆਂ ਚੱਲੀਆਂ?
ਵਾਰਦਾਤ ਦੇ ਵਿੱਚ ਹੀ ਸ਼ਾਮੀ ਹੋਈ ਆ। ਅੱਜ ਤੋਂ ਤਕਰੀਬਨ ਤਿੰਨ ਮਹੀਨੇ ਪਹਿਲਾਂ ਵੀ ਇਹੋ ਵਾਰਦਾਤ ਹੋਈ ਹੈ ਜੀ। ਇਸ ਵਾਰਦਾਤ ਦੇ ਵਿੱਚ ਪਹਿਲਾਂ ਵੀ ਸਾਡੀ ਦੁਕਾਨ ਬੰਦ ਸੀ, ਸ਼ਟਰ ਬੰਦ ਦੇ ਵਿੱਚ ਕੋਈ ਲਗਭਗ ਛੇ ਗੋਲੀਆਂ ਮਾਰ ਕੇ ਗਿਆ ਜੀ। ਛੇ ਗੋਲੀਆਂ। ਉਧਰ ਚਲੋ ਸਾਡਾ ਉੱਥੇ ਭਰਾ ਹੈ ਨਹੀਂ ਸੀ, ਉਹਦਾ ਨੁਕਸਾਨ ਹੋਣੋਂ, ਜਾਨੀ ਨੁਕਸਾਨ ਉਦੋਂ ਹੋਣ ਤੋਂ ਬਚਾਅ ਹੋ ਗਿਆ ਸਾਡਾ। ਉਹੀ ਕੰਮ ਪ੍ਰਸ਼ਾਸਨ ਨੂੰ ਅਸੀਂ ਉਹਦੀ ਅ, ਸਾਡਾ ਪਰਚੇ ਵੀ ਦਰਜ ਹੋਏ ਆ। ਅਸੀਂ ਅ, ਪ੍ਰਸ਼ਾਸਨ ਅਗਾੜੀ ਹੱਥ ਜੋੜੇ ਆ ਵੀ ਸਾਡਾ ਜਿਹੜਾ ਬੰਦਾ, ਸਾਡੇ ਬੰਦੇ ਨੂੰ ਖਤਰਾ ਵਾ ਤੇ ਇਹ ਬੰਦਿਆਂ ਨੂੰ ਲੱਭਿਆ ਜਾਵੇ ਜਿਨ੍ਹਾਂ ਨੇ ਸਾਡੇ ਨਾਲ ਇਹ ਕੰਮ ਕੀਤਾ ਜੀ। ਪਰ ਸਾਡੀ ਕੋਈ ਵੀ ਕਾਰਵਾਈ ਨਹੀਂ ਹੋਈ ਜੀ।
ਥ੍ਰੈਟ ਕਾਲ ਨਹੀਂ ਆਈ?
ਸਾਨੂੰ ਕੋਈ ਥ੍ਰੈਟ ਕਾਲ ਨਹੀਂ ਆਈ ਜੀ, ਸਾਨੂੰ ਕੋਈ ਥ੍ਰੈਟ ਕਾਲ ਨਹੀਂ ਆਈ, ਸਾਨੂੰ ਕੋਈ ਮੈਸੇਜ ਨਹੀਂ ਆਇਆ, ਕਿਸੇ ਦੀ ਕਾਲ ਨਹੀਂ ਆਈ ਜੀ। ਅੱਜ ਮੇਰਾ ਵੀਰ ਦੁਕਾਨ ਤੇ ਅਗਾੜੀ ਖੜਾ ਸੀ ਜੀ ਤੇ ਅੱਜ ਕੋਈ ਦੋ ਜਾਣੇ ਉਦੋਂ ਮਤਲਬ ਆਏ ਆ ਤੇ ਮਾਰਨ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਜੀ। ਉਹ ਚਲੋ ਬਚਾਅ ਹੋ ਜਿਹੜੇ ਪ੍ਰਮਾਤਮਾ ਉਹਦਾ ਬਚਾਅ ਕਰਦੇ, ਪਰ ਬਚਾਅ ਵੱਲੋਂ ਕੋਈ ਕਸਰ ਨਹੀਂ ਛੱਡੀ ਜੀ, ਆਪਣੇ ਵੱਲੋਂ ਮਾਰ ਕੇ ਹੀ ਗਏ ਆ ਜੀ।
ਪ੍ਰਸ਼ਾਸਨ ਪਹੁੰਚਿਆ ਹੁਣ?
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਆਏ ਆ।
ਕੀ ਕੀ ਤੁਹਾਨੂੰ ਆਸ਼ਵਾਸਨ ਦਵਾਇਆ ਪ੍ਰਸ਼ਾਸਨ ਨੇ?
ਆਸ਼ਵਾਸਨ ਭਾਜੀ ਹਲੀ ਜੋ ਇੱਥੇ ਬਿਆਨ ਲਿਖ ਰਹੇ ਜੀ। ਅਸੀਂ ਤੇ ਇਹਨਾਂ ਅਗਾੜੀ ਵੀ ਹੱਥ ਜੋੜਦੇ ਆ ਵੀ ਆਪਦੇ ਦੱਸ ਦੋ ਤੇ ਸਾਡਾ ਹੈ ਹੀ ਕੋਈ ਨਹੀਂ।
ਕਿਸੇ ਨਾਲ ਵੈਰ ਨਹੀਂ।
ਸਾਡੇ ਭਰਾ ਨੇ ਇਹ ਵੀ ਸਾਰੇ ਭਿੱਖੀਵਿੰਡ ਵਾਲੇ, ਸਾਡੇ ਲਾਗੇ ਬੰਨੇ ਸਾਰੇ ਜਾਣਦੇ ਆ। ਸਾਡੀ ਨਾ ਕਿਸੇ ਨਾਲ ਕੋਈ ਦੁਸ਼ਮਣੀ ਆ, ਨਾ ਸਾਡਾ ਕਿਸੇ ਨਾਲ ਕੋਈ ਵੈਰ ਆ। ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਕਿਸੇ ਨਾਲ ਵਿਰੋਧ ਨਹੀਂ ਗਾ।
ਹੁਣ ਕੀ ਮੰਗ
ਕੀ ਮੰਗ ਕਰਦੇ?
ਅਸੀਂ ਤੇ ਇਹੋ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ, ਕਾਰਵਾਈ ਹੋਣੀ
ਜੇ ਸਾਡਾ ਬੰਦਾ ਮੰਨ ਲਓ ਅੱਜ ਦੂਹਰੀ ਵਾਰ ਸਾਡੇ ਤੇ ਕਾਰਵਾਈ ਹੋ ਚੁੱਕੀ ਹੈ ਜੀ। ਅੱਜ ਬੰਦਾ ਸਾਡਾ ਜੇ ਮੰਨ ਲਓ ਬਚੂਗਾ ਤੇ ਉਹ ਪ੍ਰਮਾਤਮਾ ਦੀ ਬੜੀ ਮਿਹਰ ਹੋਊਗੀ, ਸਾਡਾ ਬੰਦਾ ਬਚੂਗਾ, ਪਰ ਆਪਦੇ ਵੱਲੋਂ ਉਹਨਾਂ ਕੋਈ ਕਸਰ ਨਹੀਂ ਛੱਡੀ ਮਾਰਨ ਵਾਸਤੇ।
ਕਿੰਨੀਆਂ ਗੋਲੀਆਂ ਲੱਗੀਆਂ ਵੀਰ ਜੀ?
ਉਹਨਾਂ ਨੂੰ ਵੀਰ ਜੀ ਮੇਰੇ ਖਿਆਲ ਤੇ ਦੋ ਗੋਲੀਆਂ ਲੱਗੀਆਂ, ਬਾਕੀ ਉਹਨਾਂ ਦੀ ਐਮ ਆਰ ਆਈ ਵਗੈਰਾ ਸਾਰਾ ਟੈਸਟ ਹੋਣ ਡਿਆ ਆ। ਉਹ ਹੁਣ ਟੈਸਟਾਂ ਤੋਂ ਬਾਅਦ ਪਤਾ ਲੱਗੂਗਾ ਵੀ ਉਹਨਾਂ ਨੂੰ ਕਿੰਨੀਆਂ ਗੋਲੀਆਂ ਸਾਰਾ ਲੱਗਿਆ, ਕੀ ਕੀ ਉਹਨਾਂ ਦਾ ਨੁਕਸਾਨ ਹੋਇਆ ਜੀ।
ਜਿਹੜੀਆਂ ਦੋ ਲੱਗੀਆਂ, ਉਹ ਪਤਾ ਕਿੱਥੇ ਲੱਗੀਆਂ?
ਉਹਨਾਂ ਦੇ ਪੱਟ ਤੇ ਵੱਜੀ ਹੋਈ ਗੋਲੀ, ਪੱਟ ਤੋਂ ਗੋਲੀ ਵੱਜ ਕੇ ਤੇ ਪੇਟ ਦੇ ਅੰਦਰ ਗਈ।